ਹਾਲੇਲੂਇਆ ਸਾਰਿਆਂ ਨੂੰ ਜੈਮਸੀ ਦੀ ਆਉ ਪਵਿੱਤਰ ਬਾਈਬਲ ਵਿੱਚ ਪੜਾਂਗੇ ਜਬੂਰਾਂ ਦੀ ਪੋਥੀ ਉਹਦੇ 27 ਵਚਨ ਉਹਦੀ ਪਹਿਲੀ ਆਇਤ ਵਿੱਚ ਯਹੋਵਾ ਦੀ ਉਡੀਕ ਯਹੋਵਾ ਮੇਰਾ ਚਾਨਣ ਅਤੇ ਮੇਰਾ ਬਚਾਓ ਹੈ ਮੈਂ ਕਿਸ ਤੋਂ ਡਰਾਂ ਯਹੋਵਾ ਮੇਰੇ ਜੀਉ ਦਾ ਗੜ ਹੈ ਮੈਂ ਕਿਸ ਦਾ ਭੈ ਖਾਵਾਂ ਜਦ ਬੁਰਿਆਰ ਅਰਥਾਤ ਮੇਰੇ ਵਿਰੋਧੀ ਅਰ ਵੈਰੀ ਮੇਰਾ ਮਾਜ਼ ਖਾਨ ਨੂੰ ਨੇੜੇ ਆਏ ਤਾਂ ਉਹ ਠੇਡਾ ਖਾ ਕੇ ਡਿੱਗ ਪਏ ਭਾਵੇਂ ਭਾਵੇਂ ਇੱਕ ਦਲ ਮੇਰੇ ਵਿਰੁੱਧ ਤੇਰਾ ਲਾਲ ਹੋਵੇ ਤਾਂ ਵੀ ਮੇਰਾ ਦਿਲ ਨਾ ਡਰੇਗਾ ਭਾਵੇਂ ਮੇਰੇ ਵਿਰੁੱਧ ਜੁੱਧ ਉੱਠੇ ਇਸ ਵਿੱਚ ਵੀ ਮੈਂ ਆਸਵੰਤ ਹਾਂ ਮੈਂ ਯਹੋਵਾ ਤੋਂ ਇੱਕ ਗੱਲ ਮੰਗੀ ਹੈ ਅਤੇ ਮੈਂ ਉਹੀ ਭਲਾਂਗਾ ਕਿ ਮੈਂ ਜੀਵਨ ਭਰ ਯਹੋਵਾ ਦੇ ਘਰ ਵਸਾਂ ਤਾਂ ਜੋ ਮੈਂ ਯਹੋਵਾ ਦੀ ਮਨ ਨੂੰ ਅਥਾ ਨੂੰ ਤੱਕਾਂ ਤੱਕ ਅਤੇ ਉਹ ਦੇ ਹੈਕਲ ਵਿੱਚ ਧਿਆਨ ਕਰਾਂ ਵਿਪਤਾ ਦੇ ਦਿਨ ਉਹ ਦਾ ਉਹ ਤਾਂ ਮੈਨੂੰ ਆਪਣੇ ਆਪਣੇ ਮੰਡਪ ਵਿੱਚ ਲੁਕਾਵੇਗਾ ਅਤੇ ਆਪਣੇ ਤੰਬੂ ਦੇ ਪਰਦੇ ਵਿੱਚ ਮੈਨੂੰ ਛਿਪਾਵੇਗਾ ਉਹ ਮੈਨੂੰ ਚਟਾਨ ਤੇ ਉੱਚਾ ਕਰੇਗਾ ਹੁਣ ਮੇਰਾ ਸਿਰ ਮੇਰੇ ਆਲੇ ਦੁਆਲੇ ਧਿਆਨ ਬੈਰੀਆਂ ਦੇ ਉੱਤੇ ਉੱਚਾ ਕੀਤਾ ਜਾਵੇਗਾ ਅਤੇ ਉਹ ਦੇ ਤੰਬੂ ਵਿੱਚ ਮੈਂ ਜੈ ਜੈਕਾਰ ਦੇ ਚੜਾਵੇ ਚੜਾਵਾਂਗਾ ਮੈਂ ਗਾਵਾਂਗਾ ਮੈਂ ਜੋ ਹੋਵਾ ਜੇ ਜਪੂਰ ਗਾਵਾਂਗਾ ਹੈ ਜੋ ਹੋਵਾ ਮੇਰੀ ਪੁਕਾਰ ਦੀ ਹਵਾ ਨੂੰ ਸੁਣਨ ਮੇਰੇ ਉੱਤੇ ਦਇਆ ਕਰ ਰਿਹਾ ਅਤੇ ਮੈਨੂੰ ਉੱਤਰ ਦੇ ਮੇਰੇ ਦਰਸ਼ਨ ਦੀ ਕੋਝ ਕਰੋ ਤਾ ਮੇਰੇ ਮਨ ਨੂੰ ਤੈਨੂੰ ਆਖਿਆ ਹੈ ਯਹੋਵਾ ਮੈਂ ਤੇਰੇ ਦਰਸ਼ਨ ਦੀ ਕੋਸ਼ਿਸ਼ ਕਰਾਂਗਾ ਆਪਣਾ ਆਪਣਾ ਮੁੱਖ ਮੇਥੋਂ ਨਾ ਲੁਕਾ ਆਪਣੇ ਦਾਸ ਨੂੰ ਪ੍ਰੋਤ ਨਾਲ ਭਰੇ ਨਾ ਭਰੇ ਨਾ ਭਰੇ ਨਾ ਹਟਾ ਤੂੰ ਮੇਰਾ ਸਹਾਇਕ ਰਹੀ ਹੈ ਨਾ ਮੈਨੂੰ ਛੱਡ ਨਾ ਮੈਨੂੰ ਤਿਆਗ ਇਹ ਮੇਰੇ ਮੁਕਤੀ ਦੇ ਪਰਮੇਸ਼ਵਰ ਜਦ ਮੇਰੇ ਮਾਪੇ ਮੈਨੂੰ ਤਿਆਗ ਦੇਣ ਤਦ ਯਹੋਵਾ ਮੈਨੂੰ ਸੰਭਾਲੇਗਾ ਏਜ ਹੋਵਾ ਆਪਣਾ ਰਾਹ ਮੈਨੂੰ ਸਿਖਾਲ ਆਪਣਾ ਰਾਹ ਮੈਨੂੰ ਸਿਖਾਲ ਅਤੇ ਮੇਰੇ ਘਤਿਆਂ ਦੇ ਕਾਲ ਪਦਰੇ ਰਾਹ ਹੋਤੀ ਮੇਰੀ ਅਗਵਾਈ ਕਰ ਮੇਰੇ ਵਿਰੋਧੀਆਂ ਦੀ ਮਰਜੀ ਦੇ ਹਵਾਲੇ ਮੈਨੂੰ ਨਾ ਕਰ ਕਿਉਂ ਜੋ ਝੂਠੇ ਗਵਾਹ ਮੇਰੇ ਵਿਰੁੱਧ ਉੱਠੇ ਹਨ ਅਤੇ ਉਹ ਜੋ ਜ਼ੁਲਮ ਦੀਆਂ ਊਕਾ ਮਾਰਦੇ ਹਨ ਪਰ ਨਿਰਮਲ ਜੂ ਦਿਆਉ ਦਿਆ ਜੀਉਂਦਿਆਂ ਦੀ ਧਰਤੀ ਉੱਤੇ ਯਹੋਵਾ ਦੀ ਭਲਾਈ ਵੇਖਣ ਦਾ ਵਿਸ਼ਵਾਸ ਸਿਮਾ ਯਹੋਵਾ ਨੂੰ ਉਡੀਕ ਤਕੜਾ ਹੋ ਅਤੇ ਤੇਰਾ ਮਨ ਦਲੇਰ ਹੋ